ਬੀਜੇਪੀ ਦੇ ਕੈਂਪਾਂ ਵਿਚਾਲੇ ਪੰਜਾਬ ਪੁਲਿਸ ਦਾ ਵੱਡਾ ਦਾਅਵਾ। ਤਾਂ ਇਸ ਵਕਤ ਦੀ ਵੱਡੀ ਖਬਰ ਹੈ, ਪਿਛਲੇ 24 ਘੰਟਿਆਂ 'ਚ ਮਿਲੀਆਂ ਕਈ ਸ਼ਿਕਾਇਤਾਂ। ਪੰਜਾਬ ਪੁਲਿਸ ਵੱਲੋਂ ਕਿਹਾ ਗਿਆ ਕਿ 24 ਘੰਟਿਆਂ ਦੇ ਵਿੱਚ ਕਈ ਸ਼ਿਕਾਇਤਾਂ ਮਿਲੀਆਂ ਨੇ। ਨਿੱਜੀ ਦਸਤਾਵੇਜ਼ ਦੇ ਰਾਹੀਂ ਠੱਗੀ ਦੀਆਂ ਜਿਹੜੀਆਂ ਕਿ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਸਨ। ਸਰਕਾਰੀ ਸਕੀਮਾਂ ਦੇ ਨਾਮ ਤੇ ਇਕੱਠੇ ਕੀਤੇ ਜਾ ਰਹੇ ਸਨ ਜ਼ਰੂਰੀ ਸਬੂਤ। ਸਰਕਾਰੀ ਕੰਮਾਂ ਦੇ ਲਈ ਕਮਿਸ਼ਨ ਮੰਗ ਜਿਹੜੀ ਕਿ ਉਹ ਕੀਤੀ ਜਾ ਰਹੀ ਸੀ। ਤਾਂ ਅਮਲੋਹ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਤਾਂ ਇਸ ਵਕਤ ਦੀ ਵੱਡੀ ਖਬਰ ਹੈ, ਬੀਜੇਪੀ ਦੇ ਕੈਂਪਾਂ ਦੇ ਵਿਚਾਲੇ ਪੁਲਿਸ ਦਾ ਇਹ ਵੱਡਾ ਦਾਅਵਾ। ਕੱਲ੍ਹ ਤੋਂ ਬੀਜੇਪੀ ਦੇ ਜਿਹੜੇ ਕਿ ਆਗੂ ਕੈਂਪ ਲਾ ਰਹੇ ਸਨ। ਪਿਛਲੇ ਘੰਟਿਆਂ ਦੇ ਵਿੱਚ ਕਈ ਪੁਲਿਸ ਨੂੰ ਸ਼ਿਕਾਇਤਾਂ ਮਿਲੀਆਂ ਸਨ। ਨਿੱਜੀ ਦਸਤਾਵੇਜ਼ ਦੇ ਰਾਹੀਂ ਠੱਗੀ ਦੀਆਂ ਸ਼ਿਕਾਇਤਾਂ ਜਿਹੜੀਆਂ ਨੇ ਵਧੀਆਂ ਨੇ। ਸਰਕਾਰੀ ਸਕੀਮਾਂ ਦੇ ਨਾਮ ਤੇ ਜ਼ਰੂਰੀ ਦਸਤਾਵੇਜ਼ ਜਿਹੜੇ ਇਹ ਇਕੱਠੇ ਕੀਤੇ ਗਏ ਸਨ। ਅਜਿਹੀਆਂ ਸ਼ਿਕਾਇਤਾਂ ਜਿਹੜੀਆਂ ਕਿ ਪੰਜਾਬ ਪੁਲਿਸ ਨੂੰ ਮਿਲੀਆਂ। ਸਰਕਾਰੀ ਕੰਮਾਂ ਦੇ ਲਈ ਕਮਿਸ਼ਨ ਦੀ ਮੰਗ ਕਰ ਰਹੇ ਸਨ, ਤਾਂ ਇਸ ਲਈ ਅਮਲੋਹ ਪੁਲਿਸ ਨੂੰ ਜਿਹੜੀਆਂ ਕਿ ਇਹ ਸ਼ਿਕਾਇਤਾਂ ਜਿਹੜੀਆਂ ਨੇ ਮਿਲ ਰਹੀਆਂ ਸਨ। ਤਾਂ ਬੀਜੇਪੀ ਕੈਂਪਾਂ ਦੇ ਵਿਚਾਲੇ ਇਹ ਪੁਲਿਸ ਦਾ ਵੱਡਾ ਦਾਅਵਾ। ਤਾਂ ਲਗਾਤਾਰ ਕੱਲ੍ਹ ਪੰਜਾਬ ਭਰ ਦੇ ਵਿੱਚ ਬੀਜੇਪੀ ਵੱਲੋਂ ਜਿਹੜੇ ਕਿ ਕੈਂਪ ਆਯੋਜਨ ਕੀਤੇ ਗਏ ਸਨ, ਜਿਸ ਦੇ ਵਿੱਚ ਕਿਹਾ ਸੀ ਕਿ ਕੇਂਦਰ ਸਰਕਾਰ ਵੱਲੋਂ ਖਾਸ ਪੰਜਾਬੀਆਂ ਨੂੰ ਸਹੂਲਤਾਂ ਜਿਹੜੀਆਂ ਕੇਂਦਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਤਾਂ ਉਸ ਦਾ ਜਿਹੜਾ ਕਿ ਜਾਗਰੂਕ ਕਰਨ ਦੇ ਲਈ ਕੈਂਪ ਲਗਾਏ ਜਾ ਰਹੇ ਨੇ। ਤਾਂ ਇਸ ਦੇ ਵਿਚਾਲੇ ਹੁਣ ਪੁਲਿਸ ਦਾ ਵੱਡਾ ਦਾਅਵਾ ਨਿਕਲ ਕੇ ਸਾਹਮਣੇ ਆ ਰਿਹਾ। ਤਾਂ ਉਹਨਾਂ ਨੇ ਕਿਹਾ ਹੈ ਕਿ ਬੀਜੇਪੀ ਦੇ ਖਿਲਾਫ ਕਈ ਸ਼ਿਕਾਇਤਾਂ ਜਿਹੜੀਆਂ ਨੇ ਮਿਲ ਰਹੀਆਂ ਨੇ, ਜ਼ਰੂਰੀ ਦਸਤਾਵੇਜ਼ ਜਿਹੜੇ ਨੇ ਉਹ ਇਕੱਠੇ ਕੀਤੇ ਜਾ ਰਹੇ ਨੇ।